ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਵੀਡੀਓ ਇੱਕ, ਤੇ ਜੋ ਕਿ ਬਹੁਤ ਹੀ ਵਧੀਆ ਹੋਣ ਵਾਲੀ ਹੈ ਵੀਡੀਓ। ਇਹ ਭੈਣਾਂ ਲਈ ਬਹੁਤ ਲਾਭਦਾਇਕ ਹੈ ਇਹ ਵੀਡੀਓ, ਤੇ ਇਹ ਮੈਂ ਸੋਚਿਆ ਵੀ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਤੇ ਹੁਣ ਸਰਦੀਆਂ ਦਾ ਮੌਸਮ ਆ ਜੀ, ਤੇ ਸਾਰੀਆਂ ਭੈਣਾਂ ਨੂੰ ਕੰਮ ਕਰਨਾ ਹੀ ਪੈਂਦਾ ਜੀ ਠੰਡ 'ਚ, ਸਰਦੀਆਂ 'ਚ, ਤੇ ਹੱਥ ਪੈਰ ਫਟ ਜਾਂਦੇ ਜੀ ਭੈਣਾਂ ਦੇ। ਤੇ ਉਹਨਾਂ ਵਾਸਤੇ ਆਪਾਂ ਇਹ ਅੱਜ ਦਵਾਈ ਬਣਾਵਾਂਗੇ ਘਰੇ ਹੀ, ਹੋਮਮੇਡ ਕਰੀਮ। ਤੇ ਇਹਦੇ ਲਈ ਜੀ ਆਪਾਂ ਨੇ ਲੇਤਾ ਹੋਇਆ ਜੀ ਇੱਕ ਮੋਮਬੱਤੀ ਲਿੱਤੀ ਇਸ ਤਰ੍ਹਾਂ ਦੀ, ਤੇ ਉਹਨੂੰ ਆਪਾਂ ਅੱਧੀ ਨੂੰ ਕੱਦੂਕਸ਼ ਕੀਤਾਗਾ, ਇਹ ਵੇਖੋ। ਤੇ ਜੇਕਰ ਤੁਹਾਡੇ ਕੋਲ ਛੋਟੀ ਮੋਮਬੱਤੀ ਹੈ ਤਾਂ ਤੁਸੀਂ ਅੱਧੀ ਇੱਕ ਪੂਰੀ ਇੱਕ ਕਰ ਲੈਣੀ ਹੈਗੀ, ਤੇ ਜੇਕਰ ਵੱਡੀ ਹੈ ਤਾਂ ਅੱਧੀ ਕਰ ਲੈਣੀ ਹੈ। ਇਹ ਵੱਡੀ ਸੀਗੀ ਤਾਂ ਕਰਕੇ ਮੈਂ ਅੱਧੀ ਕੱਦੂਕਸ ਕਰੀ ਹੈ ਇਹ। ਤੇ ਦੂਸਰੀ ਚੀਜ਼ ਤੁਸੀਂ ਲੈਣੀ ਹੈ ਇਹ ਤੇਲ। ਤੇ ਆਪਾਂ ਦੱਸਣ ਲੱਗੇ ਜੀ ਹੁਣ ਤੁਹਾਨੂੰ ਕਰੀਮ ਬਣਾ ਕੇ, ਤੇ ਬਹੁਤ ਵਧੀਆ ਕਰੀਮ ਆ ਜੀ। ਤੇ ਜਿਹੜੀਆਂ ਭੈਣਾਂ ਦੇ ਅੱਡੀਆਂ ਫਟ ਜਾਂਦੀਆਂ ਜੀ, ਬਹੁਤ ਔਖਾ ਹੋ ਜਾਂਦਾ ਭੈਣਾਂ ਨੂੰ, ਵਿਆਈਆਂ ਖੁੱਲ੍ਹ ਜਾਂਦੀਆਂ ਜਦੋਂ ਸਰਦੀਆਂ 'ਚ, ਤੇ ਬਹੁਤ ਔਖਾ ਹੋ ਜਾਂਦਾ ਜੀ ਕੰਮ ਕਰਨਾ। ਤੇ ਇਹ ਇੱਕ ਰਾਤ ਲਾਉਣ ਨਾਲ ਹੀ, ਇੱਕ ਰਾਤ ਹੀ ਜੇ ਤੁਸੀਂ ਲਾਓਗੇ ਨਾ ਪੈਰਾਂ ਤੇ ਇਹ ਕਰੀਮ, ਤੇ ਬਹੁਤ ਵਧੀਆ ਤੁਹਾਨੂੰ ਫਾਇਦਾ ਮਿਲੂਗਾ ਇਹਦਾ। ਤੇ ਇੱਕ ਰਾਤ 'ਚ ਹੀ ਇਹ ਅੱਡੀਆਂ ਠੀਕ ਹੋ ਜਾਣਗੀਆਂ। ਤੇ ਇਹਦੇ ਲਈ ਆਪਾਂ ਲਵਾਂਗੇ ਜੀ ਇੱਕ ਵੱਡਾ ਚਮਚ ਤੇਲ ਦਾ। ਤੇਲ ਦਾ ਇੱਕ ਚਮਚ ਪਾ ਲੈਣਾ ਤੁਸੀਂ ਇਹਨੂੰ ਬਣਾਉਣ ਲਈ। ਵੱਡਾ ਚਮਚ ਇੱਕ ਲੈਤਾ ਆਪਾਂ ਨੇ ਤੇਲ ਦਾ। ਤੇ ਹੁਣ ਜ਼ਿਆਦਾ ਵਧੀਆ ਹੋਊਗੀ ਰਹੂਗੀ ਇਹਦੇ ਵਿੱਚ। ਤੇ ਇਹ ਜੀ ਬਹੁਤ ਵਧੀਆ ਕਰੀਮ ਹੈਗੀ ਇਹ, ਤੇ ਹੋਰ ਆਪਾਂ ਨੂੰ ਬਾਜ਼ਾਰੂ ਕਰੀਮਾਂ ਲਾਉਣ ਦੀ ਲੋੜ ਨਹੀਂ ਜੇ ਆਪਾਂ ਇਹ ਬਣਾ ਕੇ ਰੱਖ ਲਈ ਘਰ ਘਰ ਵਿੱਚ। ਸਰਦੀਆਂ ਸਰਦੀਆਂ ਆਪਾਂ ਇਹਨੂੰ ਵਰਤ ਸਕਦੇ ਹਾਂ ਜੀ। ਇੱਕ ਵਾਰ ਬਣਾ ਕੇ ਰੱਖਾਂਗੇ ਤਾਂ ਮਹੀਨਾ ਇਹ ਕੱਢ ਦੂਗੀ ਜੀ ਵਧੀਆ। ਤੇ ਇੱਕ ਮਹੀਨੇ ਲਈ ਤੁਸੀਂ ਇਹਨੂੰ ਵਰਤ ਸਕਦੇ ਆ, ਚਾਹੇ ਜੇ ਵੱਧ ਬਣਾਉਂਗੇ ਤਾਂ ਵੱਧ ਟਾਈਮ ਵੀ ਚੱਲ ਜੂਗੀ। ਤੇ ਹੁਣ ਆਪਣਾ ਤੇਲ ਗਰਮ ਹੋ ਗਿਆ ਜੀ, ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਮੋਮਬੱਤੀ ਜਿਹੜੀ ਕੱਦੂਕਸ਼ ਕਰੀ ਸੀ। ਤੇਲ ਗਰਮ ਸੀਗਾ ਤੇ ਨਾਲ ਦੀ ਨਾਲ ਪਿਘਲ ਗਈ ਇਹ, ਮੈਲਟ ਹੋ ਗਈ, ਨਾਲ ਦੀ ਨਾਲ ਹੀ ਮੈਲਟ ਹੋ ਗਈ ਇਹ। ਤੇ ਹੁਣ ਤੁਸੀਂ ਤੀਜੀ ਚੀਜ਼ ਪਾ ਲੈਣੀ ਹੈ ਜੀ ਇਹਦੇ ਵਿੱਚ, ਕਪੂਰ। ਇਹ ਵੇਖੋ, ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮੈਲਟ ਕਰ ਲੈਣਾ ਚੰਗੀ ਤਰ੍ਹਾਂ, ਮਿਕਸ ਕਰ ਲੈਣਾ। ਜਦੋਂ ਇਹ ਮਿਕਸ ਹੋ ਗਈਆਂ, ਬਸ ਤੁਹਾਨੂੰ ਇੱਕ ਦੋ ਮਿੰਟ ਹੀ ਲੱਗਣਗੇ ਬਣਾਉਣ ਤੇ ਸਿਰਫ।
ਤੇ ਤਿੰਨੇ ਚੀਜ਼ਾਂ ਜੀ ਇਹ ਬਹੁਤ ਵਧੀਆ ਜੀ। ਮੋਮਬੱਤੀ ਵੀ ਇਹ ਜਿਹੜੀ ਆਪਾਂ ਪਾਈ ਹੈਗੀ, ਤੇ ਕਪੂਰ ਵੀ, ਤੇ ਸਰੋਂ ਦਾ ਤੇਲ ਵੀ, ਇਹ ਤਿੰਨੇ ਇਹ ਰਲ ਕੇ ਤੇ ਇਹ ਕਰੀਮ ਬਣਾਤੀ ਆਪਾਂ ਜੀ ਰਲਾ ਕੇ, ਤੇ ਇਹ ਬਹੁਤ ਫਾਇਦੇਮੰਦ ਆ ਜੀ ਇਹ। ਤੁਸੀਂ ਵੀ ਇੱਕ ਵਾਰ ਇਹ ਜ਼ਰੂਰ ਬਣਾ ਲੈਣੀ ਜੀ, ਤੇ ਤੁਹਾਨੂੰ ਇਹ ਦਿਖਾਉਣੇ ਅੱਗੇ ਵੀਡੀਓ 'ਚ, ਵੀਡੀਓ ਨਾਲ ਬਣੇ ਰਹੋ ਜੀ। ਤੇ ਲਓ ਜੀ, ਹੁਣ ਆਪਾਂ ਇਹ ਬਣਾ ਕੇ ਤਿਆਰ ਕਰ ਲਈ ਜੀ। ਥੋੜੀ ਜਿਹੀ ਠੰਡੀ ਹੋ ਗਈ ਸੀ ਇਹ, ਤੇ ਆਪਾਂ ਡੱਬੀ 'ਚ ਇਹ ਨਾਲ ਦੀ ਨਾਲ ਕੱਢ ਲਈ ਸੀਗੀ ਬਰਤਨ 'ਚੋਂ, ਕਿਉਂਕਿ ਇਹ ਬਰਤਨ 'ਚ ਹੀ ਜੰਮ ਜਾਂਦੀ ਨਹੀਂ ਫਿਰ ਜੇ ਆਪਾਂ ਬਰਤਨ 'ਚ ਰੱਖ ਦਈਏ ਤਾਂ ਠੰਡੀ ਕਰਨ ਲਈ। ਤੇ ਇਸ ਤਰੀਕੇ ਨਾਲ ਤੁਸੀਂ ਕਿਸੇ ਡੱਬੀ 'ਚ ਕੱਢ ਲੈਣੀ ਹੈ ਇਹ। ਤੇ ਹੁਣ ਆਪਾਂ ਤੁਹਾਨੂੰ ਇਹ ਲਗਾਉਣ ਦਾ ਵੀ ਤਰੀਕਾ ਦੱਸ ਦਿਆਂਗੇ। ਜਦੋਂ ਆਪਾਂ ਰਾਤ ਨੂੰ ਪੈਂਦੇ ਆ ਤਾਂ ਗਰਮ ਪਾਣੀ ਨਾਲ ਪੈਰ ਧੋ ਲੈਣੇ ਆਪਣੇ ਚੰਗੀ ਤਰ੍ਹਾਂ, ਤੇ ਇੱਕ ਸਕਰਬਰ ਹੁੰਦਾ ਜਿਹੜਾ ਪਿੰਡਾਂ 'ਚ ਤਾਂ ਝਾਵਾਂ ਕਹਿ ਦਿੰਦੇ ਆ ਜਿਹਨੂੰ ਸਕਰਬਰ ਕਹਿੰਦੇ ਆ, ਤੇ ਉਹਦੇ ਨਾਲ ਤੁਸੀਂ ਚੰਗੀ ਤਰ੍ਹਾਂ ਪੈਰਾਂ ਨੂੰ ਸਾਫ਼ ਕਰ ਲੈਣਾ, ਰਗੜ ਲੈਣਾ ਤੇ ਗਰਮ ਪਾਣੀ 'ਚ, ਤੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਪੂੰਝ ਕੇ ਜੀ ਤੇ ਇਹ ਦਵਾਈ ਤੁਸੀਂ ਲਗਾ ਲੈਣੀ ਹੈ ਜਿਹੜੀ ਆਪਾਂ ਹੋਮਮੇਡ ਕਰੀਮ ਬਣਾਈ ਹੈ ਇਹ। ਇਹ ਲਗਾ ਕੇ ਫਿਰ ਤੁਸੀਂ ਉੱਪਰ ਦੀ ਜਰਾਬਾਂ ਪਾ ਲੈਣੀਆਂ ਜੀ, ਸੌਕਸ, ਤੇ ਨਹੀਂ ਤਾਂ ਇਹ ਜੀ ਕੱਪੜਿਆਂ ਨੂੰ ਇਹ ਲੱਗ ਜੂ ਤੇ ਨਾਲੇ ਇਹਦਾ ਕੋਈ ਇੰਨਾ ਰਿਜ਼ਲਟ ਨਹੀਂ ਮਿਲਣਾ, ਫਾਇਦਾ ਨਹੀਂ ਹੋਣਾ ਤੁਹਾਨੂੰ। ਤੇ ਤੁਸੀਂ ਇਹ ਤਰੀਕਾ ਜ਼ਰੂਰ ਵਰਤਿਓ ਜੀ। ਤੇ ਬਾਕੀ ਜੀ ਜਿਨ੍ਹਾਂ ਭੈਣਾਂ ਦੇ ਹੱਥ ਵੀ ਕਈ ਵਾਰ ਫਟ ਜਾਂਦੇ ਹੈਗੇ, ਅੱਡੀਆਂ ਦੀ ਤਰ੍ਹਾਂ ਵਿਆਂਗਾਂ ਜਿਹੀਆਂ ਹੋ ਜਾਂਦੀਆਂ, ਹੱਥਾਂ 'ਚ ਵੀ ਥੋੜੇ ਥੋੜੇ ਫਟ ਜਾਂਦੇ ਆ, ਤੇ ਉਹ ਵੀ ਇਹ ਕਰੀਮ ਲਗਾ ਸਕਦੇ ਆ ਜੀ, ਉਹਨਾਂ ਲਈ ਵੀ ਬਹੁਤ ਵਧੀਆ ਇਹ। ਤੇ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਪਸੰਦ ਆਈ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ ਵੀਡੀਓ ਨੂੰ। ਤੇ ਅੱਜ ਦੀ ਵੀਡੀਓ ਇੰਨੀ ਜੀ।